ਭਾਈ ਸਾਹਿਬ, ਅਸੀਂ ਤੁਹਾਨੂੰ ਆਪ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਦੁਨੀਆ ਦੇ ਵਿੱਚ ਬੜਾ ਭ੍ਰਿਸ਼ਟਾਚਾਰ ਵੱਧ ਰਿਹਾ, ਤੇ ਇਹਦੇ 'ਤੇ ਆਪਣੀ ਮਤਲਬ ਰਾਏ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਮਾਂ ਹੈ, ਇਹ ਕਲਯੁਗ ਦਾ ਭਿਅੰਕਰ ਸਮਾਂ ਹੈ। ਇਹਦੇ ਵਿੱਚ ਜੋ ਹੈਗਾ ਪਾਪ ਵੱਲ ਲੋਕਾਂ ਦਾ ਬਹੁਤਾ ਧਿਆਨ ਹੋ ਗਿਆ। ਸਤਸੰਗ ਸੇਵਾ ਸਿਮਰਨ ਵੱਲ ਲੋਕ ਬਹੁਤ ਘੱਟ ਜਾ ਕੇ ਰਾਜੀ ਨੇ ਤੇ ਜ਼ਿਆਦਾ ਇਹਦੇ ਵਿੱਚ ਜੋ ਹੈਗਾ ਈਰਖਾ, ਨਿੰਦਿਆ, ਚੁਗਲੀ ਬਹੁਤ ਵੱਧ ਚੁੱਕੀ ਆ। ਜੇ ਬੰਦਾ ਕੋਈ ਤਰੱਕੀ ਕਰਦਾ ਹੈ, ਉਸ ਬੰਦੇ ਨੂੰ ਤਰੱਕੀ ਦੇ ਜੋ ਵਧਣ ਦੇ ਕਾਰਨ ਤਾਂ ਉਹ ਵੱਧਦਾ ਤਾਂ ਆਪਦੀ ਮਿਹਨਤ ਨਾਲ ਹੈ, ਪਰ ਉਸ ਦੇ ਵਧਣ ਦੇ ਕਾਰਨ ਬਹੁਤ ਲੋਕਾਂ ਦੇ ਜੈਲਸ ਪੈਦਾ ਹੋ ਜਾਂਦੀ ਹੈ। ਉਹ ਜੈਲਸ ਨੂੰ ਸਾਨੂੰ ਛੱਡ ਲੈਣਾ ਚਾਹੀਦਾ ਹੈ। ਜੋ ਬੰਦਾ ਕੋਈ ਚੰਗਾ ਕੰਮ ਕਰਦਾ ਹੈ ਜਾਂ ਅਗਲਾ ਆਪਦੀ ਤਰੱਕੀ ਨਾਲ ਅੱਗੇ ਵਧ ਰਿਹਾ, ਆਪਦੀ ਮਿਹਨਤ ਨਾਲ ਅੱਗੇ ਵੱਧਦਾ ਹੈ, ਉਹ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਵੀ ਅਸੀਂ ਅੱਗੇ ਕਿਸ ਕਿਸ ਤਰ੍ਹਾਂ ਵਧਣਾ।